ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਬਾ ਜੀ, ਆਪ ਜੀ ਆਏ ਹੋ ਜੀ? ਨਿਰਵੈਰ ਭਾਈ ਨੇ ਕੀਤਾ ਸੀ ਫੋਨ।
ਹਾਂਜੀ ਹਾਂਜੀ।
ਦੋਵੇਂ ਜਣੇ ਆਏ? ਦੱਸੋ ਪਿਆਰਿਓ, ਕੀ ਤੁਹਾਡੀ ਮਦਦ ਕਰ ਸਕਦੇ ਆ?
ਮਦਦ ਸਾਡੀ ਇਹ ਆ ਵੀ ਸਾਡਾ ਕਮਾਉਣ ਵਾਲਾ ਨਹੀਂ ਕੋਈ ਵੀ।
ਤੇ ਮੁੰਡਾ ਨਹੀਂ ਹੈਗਾ?
ਮੁੰਡੇ ਦੀ ਡੈਥ ਹੋ ਗਈ।
ਮੁੰਡੇ ਦੀ ਡੈਥ ਹੋ ਗਈ ਹੈ?
ਵਿਆਹ ਸੀ ਮੁੰਡਾ, ਡੈਥ ਹੋ ਗਈ ਤੇ ਪੋਤਾ ਸੀ ਉਦੋਂ 8-9 ਮਹੀਨਿਆਂ ਦਾ।
ਅੱਛਾ ਜੀ।
ਤੇ ਹੁਣ ਉਹ ਹੋ ਗਿਆ 5.5 ਸਾਲਾਂ ਦਾ ਹੋ ਗਿਆ।
ਅੱਛਾ ਜੀ।
ਸਕੂਲ ਜਾਂਦਾ ਹੈ।
ਠੀਕ ਹੈ ਪਿਆਰਿਓ।
ਤੇ ਸਾਡਾ ਕਮਾਈ ਦਾ ਸਾਧਨ ਹੈ ਨਹੀਂ ਕੋਈ।
ਤੇ ਪਹਿਲੇ ਕੀ ਕਰਦੇ ਸੀ ਬਾਬਾ ਜੀ?
ਪਹਿਲਾਂ ਮੈਂ ਸੇਲਰ ਦਾ ਕੰਮ ਕਰਦਾ ਸੀ ਜੀ।
ਅੱਛਾ ਜੀ।
ਤੇ ਹੁਣ ਉਮਰ ਦੇ ਲਿਹਾਜ਼ ਦੇ ਨਾਲ ਫਿਰ ਹੁੰਦਾ ਨਹੀਂ ਗਾ ਜੀ।
ਹੁੰਦਾ ਨਹੀਂ ਹੈ। ਤੇ ਹੁਣ ਫਿਰ ਕਿਸ ਤਰ੍ਹਾਂ ਚੱਲਦੀ ਮਾਤਾ ਜੀ ਰੋਟੀ, ਕਿਵੇਂ ਚੱਲਦੀ ਘਰ ਦੀ?
ਰੋਟੀ ਇਸ ਤਰ੍ਹਾਂ ਹੀ।
ਹੈ?
ਇਹ ਤੇ ਇਸ ਤਰ੍ਹਾਂ ਹੀ ਘਰੇ ਰਹਿੰਦੇ ਜੇ ਕੋਈ ਦਿਹਾੜੀ
ਤੇ
ਫਿਰ ਆਪ ਵੀ ਫਿਰ ਕੰਮ ਧੰਦਾ ਕਰਦੇ ਆ ਨਾ।
ਧੱਪਾ ਮਿਹਨਤ ਮਚਾ।
ਅੱਛਾ, ਆਪ ਵੀ ਜਾਂਦੇ ਇਸ ਉਮਰੇ ਕੰਮ ਕਰਨ?
ਫਿਰ ਹੁਣ ਬੱਚਾ ਤੇ ਪਾਲਣਾ ਹੀ ਹੈ ਨਾ।
ਹਾਂਜੀ, ਫਿਰ ਕਿਸੇ ਦਾ ਆਪਦਾ ਕਰਨਾ ਤਾਂ ਪੈਂਦਾ ਹੀ ਆ ਫਿਰ।
ਤੇ ਉਹਦੀ ਮਾਂ ਕਿੱਥੇ ਹੈ ਬੱਚੇ ਦੀ?
ਉਹ ਚਲੇ ਗਈ।
ਉਹ ਚਲੇ ਗਈ।
ਉਹ ਵੀ ਚਲ ਗਈ ਹੈ। ਤੁਹਾਡੇ ਕੋਲ ਬੱਚਾ ਵਾ ਤੁਹਾਡੇ ਮੁੰਡੇ ਦਾ, ਤੇ ਮਾਂ ਵੀ ਚਲ ਗਈ ਉਹਦੀ।
ਹਾਂਜੀ ਹਾਂਜੀ, ਮਾਂ ਵੀ ਚਲੇ ਗਈ।
ਧੰਨ ਗੁਰੂ ਰਾਮਦਾਸ ਜੀ, ਜਾਣੀ ਕਿ ਦਾਦੀ ਪਾਲਦੀ ਹੁਣ।
ਹਾਂਜੀ, 7 ਮਹੀਨਿਆਂ ਦਾ ਸੀ ਜਦੋਂ।
ਹਾਂਜੀ, ਦੋਵੇਂ ਤਿੰਨੇ ਹੀ ਅਸੀਂ ਜੀ ਹੁਣ।
ਤੇ ਪਾਲਣ ਦੇ 5.5 ਸਾਲ ਦਾ ਹੋ ਗਿਆ।
ਹਾਂਜੀ।
ਹਾਂਜੀ।
ਤੇ ਮਤਲਬ ਕਿ ਆਪ ਜੀ ਕਿਹੜਾ ਕੰਮ ਕਰਦੇ?
ਆਪ ਇਸ ਤਰ੍ਹਾਂ ਜਦੋਂ ਬੀਬੀਆਂ ਘਰਾਂ ਦਾ ਭਾਂਡਾ।
ਅੱਛਾ, ਵਾਹਿਗੁਰੂ। ਤੇ ਉਮਰ ਕਿੰਨੀ ਜੇ?
ਉਮਰ ਤੇ ਹੋਣੀ 50 ਸਾਲ ਕੁ ਦੇ ਹੋਈ।
ਉੱਤੇ ਹੋਣੀ ਆ, 60 ਦੇ ਲਾਗੇ ਚਾਗੇ ਹੋਣੀ ਆ।
60 ਦੇ, ਹਾਂ, 60 ਦੇ ਲਾਗੇ ਛਾਗੇ ਹੋਣੀ।
ਧੰਨ ਗੁਰੂ ਰਾਮਦਾਸ। ਤੇ ਤੁਹਾਨੂੰ ਕਿੰਨੇ ਇੱਕ ਨੰਬਰ ਦਾ ਭਾਜੀ ਹੋਣਾ ਦਾ, ਨਿਰਵੈਰ ਭਾਈ ਦਾ?
ਉਹ ਨੰਬਰ ਇਸ ਤਰ੍ਹਾਂ ਹੀ ਨਾ, ਤਰਨ ਤਾਰਨ ਬੈਠੇ ਸੀ, ਗੱਲਾਂ ਕਰਨ ਡਏ ਸੀ ਤੇ ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਤੇ ਉਹ ਮੈਨੂੰ ਕਹਿੰਦੇ ਵੀ ਤੂੰ ਕੋਈ ਨਾ ਕੋਈ ਕੰਮ ਧੰਦਾ ਕੋਈ ਸਬਜ਼ੀ ਸੁਬਜੀ ਦਾ ਕਰ ਲਿਆ ਕਰ।
ਅੱਛਾ। ਹਾਂ ਹਾਂ,
ਤੇ ਮੈਂ ਕਿਹਾ ਵੀ ਸਬਜ਼ੀ ਦਾ ਤੇ ਕੰਮ ਧੰਦਾ ਕਰ ਲਈਏ ਤੇ ਮੇਰੇ ਕੋਲੇ ਸਾਧਨ ਹੈ ਨਹੀਂ।
ਸਾਧਨ ਦੀ ਮੇਨ।
ਉਹ ਕੁਦਰਤੀ ਇੱਕ ਬੰਦਾ ਲਾਗੇ ਬੈਠਾ ਸੀ, ਉਹ ਕਹਿੰਦਾ ਮੈਂ ਤੁਹਾਨੂੰ ਇੱਕ ਨੰਬਰ ਦੇਣਾ।
ਹਾਂ, ਨਿਰਵੈਰ ਭਾਈ ਦਾ।
ਹਾਂ, ਤੇ ਨੰਬਰ ਛੇਤੀ ਚੁੱਕਦੇ ਨਹੀਂ ਹੁੰਦੇ ਉੱਦਾਂ ਤਾਂ ਚੁੱਕਣਗੇ ਜ਼ਰੂਰ, ਤੁਹਾਡੇ ਨਾਲ ਗੱਲ ਕਰਨਗੇ ਤੇ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਲਿਓ।
ਅੱਛਾ, ਹਾਂ, ਕਰਨਗੇ। ਹਾਂ, ਉਹ ਭਾਈ ਦਾ ਮੈਨੂੰ ਰਾਤੀ ਫੋਨ ਆਇਆ, ਕਹਿੰਦੇ ਸਵੇਰੇ ਆਣਾ ਬਜ਼ੁਰਗਾਂ ਨੇ ਤੇ ਜਾ ਕੇ ਮਿਲ ਕੇ ਆਇਓ।
ਹਾਂਜੀ ਹਾਂਜੀ
ਤੇ ਕੀ ਕਹਿੰਦੇ ਆ? ਅੱਛਾ ਅੱਛਾ, ਵਿੱਚੋਂ ਆਹ ਗੱਲ ਆ।
ਹਾਂਜੀ।
ਤੇ ਬਾਬਾ ਜੀ, ਤੁਸੀਂ ਕਰ ਲੋਗੇ ਸਬਜ਼ੀ ਦਾ ਕੰਮ?
ਉਹ ਕਰਨਾ ਤਾਂ ਪਊਗਾ ਜੀ, ਕੀ ਕਰਾਂਗੇ।
ਨਹੀਂ ਚਲਾ ਲੋਗੇ? ਰੇਹੜੀ ਵਗੈਰਾ ਚਲਾ ਲੋਗੇ?
ਹਾਂਜੀ, ਨੇੜੇ ਨੇੜੇ ਹੀ ਫਿਰ ਕਰ ਲਿਆ ਕਰਾਂਗੇ ਕੰਮ ਨਾ।
ਕਿਉਂਕਿ ਹਾਂ, ਮਤਲਬ ਸੂਤ ਆ ਜਾਊਗਾ ਆਪਣਾ ਘਰ ਰੋਟੀ ਦਾ।
ਹਾਂਜੀ ਹਾਂਜੀ ਖਾਣੀ ਹੈ।
ਕੋਈ ਸਬਜ਼ੀ ਤਾਂ ਹਰੇਕ ਨੇ ਖਾਣੀ ਖਾਣੀ ਹੈ ਮਾਤਾ ਜੀ, ਆਲੂ ਪਿਆਜ਼ ਗੰਢੇ ਤਾਂ ਖਾਣੇ ਹੀ ਖਾਣੇ ਆ।
ਚਲੋ ਉਹਨਾਂ ਚਲੋ 200-300 ਜਿਹੜਾ ਬਣਿਆ ਕਰੂਗਾ ਫਿਰ ਜਵਾਕ ਦੀ ਪੜ੍ਹਾਈ ਦਾ ਤੇ ਹੋ ਜਾਊਗਾ ਮਾੜਾ ਮੋਟਾ।
ਆਓ, ਘਰ ਬਹਿਣ ਨੂੰ ਤਾਂ ਵਧੀਆ।
ਹਾਂਜੀ,
ਹਾਂ, ਕੋਈ ਨਹੀਂ ਮਾਤਾ ਜੀ, ਇੱਕ ਦਿਨ ਦਾ ਸਮਾਂ ਦੇ ਦਿਓ ਜੀ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ। ਅਸੀਂ ਤੁਹਾਨੂੰ ਨਾ ਕੱਲ੍ਹ ਨੂੰ ਰੇਹੜੀ ਦੇ ਦਿੰਦੇ ਹਾਂ, ਨਾਲ ਸਬਜ਼ੀ ਪਾ ਦਿੰਦੇ ਹਾਂ। ਸਬਜ਼ੀ ਵਾਸਤੇ ਥੋੜ੍ਹੀ ਮਾਇਆ ਦੇ ਦਾਂਗੇ, ਸਬਜ਼ੀ ਫਿਰ ਤੁਸੀਂ ਆਪੇ ਪਾ ਲਿਓ।
ਚਲੋ ਠੀਕ ਹੈ।
ਠੀਕ ਹੈ ਬਾਬਾ ਜੀ, ਇੱਕ ਦਿਨ ਦਾ ਸਮਾਂ ਦੇ ਦਿਓ। ਬਾਕੀ ਮੈਂ ਫਿਰ ਦੱਸ ਦਵਾਂ ਤੁਹਾਨੂੰ, ਦੇਣ ਵਾਲਾ ਤੁਹਾਡਾ ਗੁਰੂ ਹੀ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ। ਅਸੀਂ ਤਾਂ ਇੱਕ ਸੇਵਕ ਆ ਜੀ, ਜਰੀਆ ਬਣੇ ਹੋਏ ਆ। ਕੱਲ੍ਹ ਤੁਹਾਨੂੰ ਰੇਹੜੀ ਦੇ ਦਿੰਦੇ ਆ ਤੇ ਨਾਲ ਤੁਹਾਨੂੰ ਬਾਬਾ ਜੀ ਸਬਜ਼ੀ ਵਾਸਤੇ ਮਾਇਆ ਦੇ ਦਿੰਦੇ ਆ।
ਕੋਈ
ਠੀਕ ਹੈ ਜੀ, ਤੁਸੀਂ ਕੰਮ ਕਰੋ। ਅਸੀਂ ਚਾਹੁੰਦੇ ਹਾਂ ਕਿ ਸਾਡੀ ਮਾਂ ਘਰੇ ਬੈਠੇ ਕੰਮ ਤੇ ਨਾ ਜਾਵੇ, ਸਾਨੂੰ ਦੁੱਖ ਹੁੰਦਾ।
ਠੀਕ।
ਠੀਕ ਹੈ ਨਾ? ਤੇ ਆਪ ਜੀ ਉਹ ਆਪਣਾ ਪਿੰਡ ਦੇ ਲਾਗੇ ਜਾ ਕੇ ਸਬਜ਼ੀ ਵੇਚ ਲਿਓ ਤੇ ਉਹਦਾ ਤਾਂ ਵਧੀਆ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਇੰਨੀ ਕੁ ਬਸ ਇਹ ਬੇਨਤੀ ਹੈ ਕਿ ਇੱਕ ਦਿਨ ਦਾ ਸਮਾਂ ਦੇ ਦਿਓ। ਠੀਕ ਹੈ ਜੀ, ਬਾਕੀ ਦੇਣਾ ਤੁਹਾਡੇ ਗੁਰੂ ਨੂੰ ਹੈ ਮਾਤਾ ਜੀ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ, ਜਿਹਦੀ ਇੱਕ ਨਗਰੀ ਤੁਸੀਂ ਆਏ ਹੋ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਫੀ ਚਾਹੁੰਦੇ ਸਿੰਘੋ, ਮੈਂ ਨਾ ਥੋੜਾ ਲੇਟ ਹੋ ਗਿਆ। ਅੱਛਾ, ਆਹ ਬੱਚਾ ਵਾ ਜਿਹਦੇ ਮਾਂ-ਬਾਪ ਨਹੀਂ ਹੈਗੇ ਹੁਣ ਤੇ ਆਪ ਜੀ ਪਾਲਦੇ ਹੋ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਠੀਕ ਹੋ? ਚੜ੍ਹਦੀ ਕਲਾ। ਤੇ ਬਾਬਾ ਜੀ, ਆ ਤੁਹਾਡੀ ਅਮਾਨਤ ਆ ਜੀ, ਰੇਹੜੀ ਆ ਤੁਹਾਡੇ ਵਾਸਤੇ, ਠੀਕ ਹੈ ਜੀ। ਇਹ ਤੁਸੀਂ ਲੈ ਕੇ ਜਾਣੀ ਹੈ, ਹੁਣ ਤੁਸੀਂ ਕੰਮ ਸ਼ੁਰੂ ਕਰਨਾ। ਤੇ ਆਹ ਥੋੜੀ ਜਿਹੀ ਮਾਇਆ ਜੀ, ਆਹ ਤੁਸੀਂ ਰੱਖੋ, ਠੀਕ ਹੈ ਜੀ। ਕਿ ਮਾਤਾ ਜੀ ਖੁਸ਼ ਹੋ?
ਠੀਕ ਹੈ, ਚੱਲ ਮਹਾਰਾਜ ਚਲਾਊਗਾ ਹੀ।
ਰੋਟੀ ਚੱਲ ਪਏਗੀ? ਹੈਂ, ਗੁਰੂ ਰਾਮਦਾਸ ਪਾਤਸ਼ਾਹ ਨੇ ਚਲਾਣੀ ਹੈ। ਇਹਦੀ ਫਿਕਰ, ਇਸ ਛੋਟੂ ਦੀ ਫਿਕਰ ਗੁਰੂ ਰਾਮਦਾਸ ਪਾਤਸ਼ਾਹ ਨੂੰ ਹੈ, ਆਪੇ ਉਹਨੇ ਦੇ ਦੇਣੀ ਹੈ। ਮਾਤਾ ਜੀ, ਘਰੇ ਬੈਠੇ ਨੂੰ ਤਾਂ ਵਧੀਆ ਨਾ, ਕੋਈ ਬਾਪੂ ਜੀ ਕੁਝ ਕਰਨਗੇ।
ਹਾਂ,
ਪਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਰੁਜ਼ਗਾਰ ਕਰੋ।
ਨਹੀਂ, ਪੈਸੇ ਨਾਲ ਪੈਸੇ ਵਰਤੇ ਜਾਂਦੇ ਆ।
ਖਾਦੇ ਜਾਂਦੇ ਆ। ਆ ਪਾਪਾ ਦੀ ਆ ਰੇਹੜੀ?
ਆਏ ਨੀ।
ਦਾਦੂ ਦੀ।
ਆਂਦਾ ਬਾਬੇ ਦੇ ਆਏ ਨੀ, ਆਪਾਂ ਤੇ ਥੱਕ ਚੱਲੇ ਮੈਂ ਤੇ।
ਕੀ ਕਹਿੰਦਾ, ਥੱਕ ਚਲੇ? ਇਹ ਦਾਦੂ ਦੀ ਰੇਹੜੀ ਆ।
ਅੱਜ ਪੇਪਰ ਸੀ ਇਹਦਾ ਤੇ ਪਵਾ ਕੇ ਤੇ ਫੇਰ ਅਸੀਂ ਲੈ ਕੇ ਆਏ।
ਅੱਛਾ ਅੱਛਾ ਜੀ, ਅੱਛਾ ਜੀ।
ਲੈ ਲੈ, ਖਾ ਲਾ।
ਰੱਖ ਲੈ, ਰੱਖ ਲੈ, ਰੱਖ ਲੈ। ਧੰਨ ਗੁਰੂ ਰਾਮਦਾਸ। ਉਹ ਇਹ ਬੱਚੇ ਦਾ ਮਾਂ-ਬਾਪ ਨਹੀਂ ਹੈਗਾ ਤੇ ਦਾਦੀ ਦਾਦਾ ਪਾਲਦੇ ਆ, ਹਨਾ। ਧੰਨ ਗੁਰੂ ਰਾਮਦਾਸ, ਸ਼ੁਕਰ ਹੈ ਗੁਰੂ ਸਾਹਿਬ ਦਾ।
ਇਹ ਸਾਰਾ 8 ਕੁ ਮਹੀਨੇ ਦਾ ਹੈ।
ਹਾਂਜੀ, 8 ਮਹੀਨੇ ਦਾ ਸੀ ਜਦੋਂ ਗੁਜ਼ਰ ਗਏ ਆ। ਠੀਕ ਹੈ ਜੀ ਮਾਤਾ ਜੀ, ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।